ਕਿਸਾਨ ਜਥੇਬੰਦੀਆਂ ਵੱਲੋਂ ਅੱਜ ਪੰਜਾਬ ਬੰਦ ਦੌਰਾਨ ਸ਼ਹਿਰ ਅਤੇ ਆਸ-ਪਾਸ ਦੇ ਇਲਾਕੇ ਅੰਦਰ ਇਸ ਬੰਦ ਦਾ ਮੁਕੰਮਲ ਤੌਰ ਤੇ ਅਸਰ ਵੇਖਣ ਨੂੰ ਮਿਲ ਰਿਹਾ ਹੈ। ਸ਼ਹਿਰ 'ਚ ਸਮੁੱਚੇ ਬਾਜ਼ਾਰ ਤੇ ਹੋਰ ਕਾਰੋਬਾਰ ਬੰਦ ਨਜ਼ਰ ਆਏ ਨੇ। ਕਿਸਾਨ ਮਜ਼ਦੂਰ ਏਕਤਾ ਜਥੇਬੰਦੀ ਦੇ ਅਨੇਕਾਂ ਆਗੂਆਂ ਵੱਲੋਂ ਇਸ ਧਰਨੇ ਦੀ ਅਗਵਾਈ ਕਰਦੇ ਹੋਏ ਮੰਗ ਕੀਤੀ ਜਾ ਰਹੀ ਹੈ, ਕਿਸਾਨੀ ਮੰਗਾਂ ਮਨਵਾਉਣ ਲਈ ਮਰਨ ਵਰਤੇ ਬੈਠੇ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਨੂੰ ਬਚਾਉਣ ਲਈ ਕੇਂਦਰ ਸਰਕਾਰ ਤੁਰੰਤ ਕਿਸਾਨੀ ਮੰਗਾਂ ਮੰਨਣ ਦਾ ਐਲਾਨ ਕਰੇ। ਇਹਨਾਂ ਕਿਸਾਨਾਂ ਅੱਗੋਂ ਦੱਸਿਆ ਕਿ ਸਵੇਰੇ ਸੱਤ ਵਜੇ ਤੋਂ ਸ਼ੁਰੂ ਹੋਇਆ ਇਹ ਬੰਦ ਸ਼ਾਮ ਚਾਰ ਵਜੇ ਤੱਕ ਜਾਰੀ ਰਹੇਗਾ, ਪਰ ਐਮਰਜੈਂਸੀ ਸੇਵਾਵਾਂ 'ਚ ਕੋਈ ਵਿਘਨ ਨਹੀਂ ਪੈਣ ਦਿੱਤਾ ਜਾਵੇਗਾ।
ਹਾਂ ਬੀਬੀ ਜੀ, ਤੁਸੀਂ ਕਿੱਥੇ ਜਾਣਾ ਜੀ?
ਜਿਹੜੇ ਲੋਕਾਂ ਨੂੰ ਐਮਰਜੈਂਸੀ ਕਿਤੇ ਜਾਣਾ ਪੈ ਰਿਹਾ, ਉਹਨਾਂ ਨੂੰ ਸਫ਼ਰ ਕਰਨ ਤੋਂ ਨਹੀਂ ਰੋਕਿਆ ਜਾ ਰਿਹਾ।
ਅੱਛਾ, ਅੱਜ ਤੁਸੀਂ ਜਾਮ ਫਸ ਗਏ, ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ? ਕਿੱਥੋਂ ਆਏ ਕਿੱਥੋਂ ਆਏ ਬੀਬੀ ਜੀ?
ਮੈਂ ਸਮਾਲਾਬਾਦ ਤੋਂ ਆਈ ਹਾਂ ਵੀਰ ਜੀ।
ਸਮਾਲਾਬਾਦ ਤੋਂ ਆਏ ਤੁਸੀਂ, ਅੱਜ ਜਾਮ ਪਿੱਛੇ।
ਦੇਖੋ ਜੀ, ਪਰੇਸ਼ਾਨੀ ਤਾਂ ਹੈ ਹੀ ਹੈ, ਬਹੁਤ ਪਰੇਸ਼ਾਨੀ ਹੈ।
ਅੱਛਾ।
ਸਾਨੂੰ ਪਤਾ ਵੀ ਨਹੀਂ ਸੀਗਾ ਕੋਈ।
ਅੱਗੇ ਪਿੱਛੇ ਵੀ ਕੀ ਕੋਈ ਜਾਮੇ ਫਸੇ ਤੁਸੀਂ?
ਹਾਂਜੀ, ਹਰੇਕ ਜਗ੍ਹਾ ਜਾਮ ਲੱਗੇ ਆ।
ਹੁਣ ਤੁਸੀਂ ਜਾਣਾ ਜ਼ਰੂਰੀ ਹੈ, ਕੋਈ ਐਮਰਜੈਂਸੀ ਹੈ?
ਹਾਂਜੀ, ਉਹ ਬੱਚਾ ਆਇਆ, ਉਹਨੂੰ ਬਾਹਰੋਂ ਲੈ ਕੇ ਆਏ ਆ, ਉਹ ਸ਼ਾਦੀ ਹੈ, ਉੱਧਰ ਜਾਂਦੇ ਆ।
ਅੱਛਾ।
ਹਾਂਜੀ।
ਜੇ ਤੁਸੀਂ ਜੋ ਪੰਜਾਬ ਬੰਦ ਦਾ ਸੱਦਾ ਕਿਸਾਨ ਜਥੇਬੰਦੀਆਂ ਨੂੰ ਦਿੱਤਾ ਗਿਆ ਆ, ਤੁਸੀਂ ਆਪਣੀ ਸਮਰਥਨ ਦੇਣ ਇੱਥੇ ਪਹੁੰਚੇ ਹੋ, ਤੋ ਜੋ ਕੇਂਦਰ ਸਰਕਾਰ ਦਾ ਅੜੀਅਲ ਸੁਭਾਅ ਆ, ਉਸ ਨੂੰ ਅੱਜ ਕੇਂਦਰ ਦਾ ਅੜੀ- ਅੜੀਅਲ ਸੁਭਾਅ ਨੂੰ ਤੋੜ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਯੂਨੀਅਨਾਂ ਵੱਲੋਂ ਪੰਜਾਬ ਬੰਦ ਦਾ ਸੱਦੇ ਨੂੰ ਪੂਰੇ ਪੰਜਾਬ 'ਚ ਇਨ ਬਿਨ ਲਾਗੂ ਕੀਤਾ ਗਿਆ। ਮੈਂ ਪਿੰਡਾਂ 'ਚੋਂ ਲੰਘ ਕੇ ਆਇਆ, ਕਿਸੇ ਲੋਕਲ ਪਿੰਡ 'ਚ ਵੀ ਕਿਸੇ ਦੁਕਾਨਦਾਰ ਦੀ ਦੁਕਾਨ ਖੁੱਲ੍ਹੀ ਨਹੀਂ ਸੀ। ਸਿਰਫ ਮੈਡੀਕਲ ਸਹੂਲਤ ਛੱਡ ਕੇ ਸਾਰਾ ਬਾਜ਼ਾਰ ਬੰਦ ਹੈ, ਚਾਹੇ ਪਿੰਡਾਂ ਦਾ ਛੋਟੇ ਤੋਂ ਛੋਟਾ ਕਸਬੇ 'ਚ ਪਿੰਡ 'ਚ ਦੁਕਾਨ ਹੈ, ਉਹ ਵੀ ਬੰਦ ਹੈ। ਸੋ ਲੋਕਾਂ ਦੀ ਜਿਹੜੀ ਭਾਵਨਾ ਹੈ ਉਹ ਕਿਸਾਨੀ ਨਾਲ ਜੁੜੀ ਹੋਈ ਹੈ ਔਰ ਅੱਜ ਦਾ ਇਹ ਜਿਹੜਾ ਬੰਦ ਹੈ, ਇਹ ਸੱਦਾ ਜਿਹੜਾ ਇਹ ਸਫਲ ਹੈ। ਮੈਂ ਕਹਿ ਸਕਦਾ ਕਿ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਇਹ ਮਤਲਬ ਸੋਚ ਅੱਜ ਦੀ ਜਿਹੜੀ ਇਹਨਾਂ ਦੀ ਬਣੀ ਹੋਈ ਹੈ ਕਿ ਢੀਠਪੁਣਾ ਬਣਿਆ ਹੋਇਆ, ਕਿਸੇ ਨਾਲ ਗੱਲ ਨਹੀਂ ਕਰਨੀ। ਪਿੱਛੇ ਵੀ ਇਹਨਾਂ ਨੇ ਤੇਰਾਂ ਮਹੀਨੇ ਅਸੀਂ ਦਿੱਲੀ ਦੀ ਬਰੂਹਾਂ ਤੇ ਬੈਠੇ ਔਰ ਉਹਦੇ ਤੇ ਮਾਫੀ ਮੰਗਣੀ ਪਈ ਵੀ ਕਾਨੂੰਨ ਗਲਤ ਹੈ, ਜਦੋਂ ਕਿ ਸਾਲ ਪਹਿਲਾਂ ਲੋਕਾਂ ਨੇ, ਕਿਸਾਨ ਯੂਨੀਅਨਾਂ ਨੇ ਕਹਿਣਾ ਸ਼ੁਰੂ ਕਰਤਾ ਸੀ ਵੀ ਜਿਹੜੇ ਤਿੰਨ ਤਿੰਨ ਕਾਲੇ ਕਾਨੂੰਨ ਹੈ ਉਹ ਸਮੁੱਚੇ ਦੇਸ਼ ਵਾਸਤੇ ਘਾਤਕ ਹੈ, ਵੀ ਇਹਨਾਂ ਨੂੰ ਵਾਪਸ ਲਓ। ਉਹਨਾਂ ਨੂੰ ਜਦੋਂ ਅੰਤ ਦਾ ਤੰਤ ਆ ਕੇ ਮਜਬੂਰੀ 'ਚ ਲੈਣਾ ਪਿਆ, ਪਰ ਉਦੋਂ ਇੱਕ ਵਾਅਦਾ ਕੀਤਾ ਸੀ ਸੈਂਟਰ ਸਰਕਾਰ ਨੇ, ਪ੍ਰਧਾਨ ਮੰਤਰੀ ਜੀ ਨੇ ਲੋਕ ਸਭਾ 'ਚ ਮਤਾ ਪਾਇਆ ਸੀ ਵੀ ਅਸੀਂ ਕਾਨੂੰਨੀ ਗਰੰਟੀ ਦੇਵਾਂਗੇ, ਜੇ ਫਸਲਾਂ ਦੀ ਜਿਹੜੀ ਕਾਨੂੰਨੀ ਗਰੰਟੀ ਉਹ ਅਸੀਂ ਦੇਵਾਂਗੇ। ਪਰ ਕਮਾਲ ਦੀ ਗੱਲ ਹੈ, ਇੱਕ ਤਾਂ ਹੁੰਦਾ ਵੀ ਸਰਕਾਰ ਬਦਲ ਗਈ ਜੀ, ਸਾਡਾ ਵਸ ਨਹੀਂ ਚੱਲਦਾ। ਸਰਕਾਰ ਵੀ ਉਹੀ ਹੈ, ਲੋਕਾਂ ਨੇ ਫੇਰ ਫਤਵਾ ਦੇ ਕੇ ਮੋਦੀ ਦੀ ਸਰਕਾਰ ਬਣਾਈ, ਪਰ ਉਹਨਾਂ ਦੇ ਜਿਹੜੇ ਵਾਅਦੇ ਕੀਤੇ ਸੀ ਉਹ ਉਹਨਾਂ ਨੇ ਪੂਰ ਨਹੀਂ ਪਏ, ਸਗੋਂ ਉਲਟਾ ਕਿਸਾਨਾਂ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਸੋ ਅੱਜ ਦਸ ਮਹੀਨੇ ਹੋ ਗਏ, ਤਕਰੀਬਨ ਦਸ ਮਹੀਨੇ ਤੋਂ ਸ਼ੰਭੂ ਬੈਰੀਅਰ, ਖਨੌਰੀ ਬੈਰੀਅਰ ਤੇ ਧਰਨਾ ਲੱਗਿਆ ਆ ਰਿਹਾ ਹੈ। ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਸਾਨਾਂ ਵੱਲੋਂ ਵੀ ਸਾਡੀ ਗੱਲ ਸੁਣੀ ਜਾਵੇ। ਸੋ ਇਹ ਪੰਜਾਬ ਸਰਕਾਰ ਦੇ ਤਾਂ ਕੰਮ ਕਰਨ ਦੇ ਹੈ ਨਹੀਂ, ਜਿਹੜੇ ਸੈਂਟਰ ਸਰਕਾਰ ਦੇ ਕੰਮ ਕਰਨ ਦੇ ਆ, ਜਿਹੜੇ ਕਾਨੂੰਨੀ ਗਰੰਟੀ ਫਸਲਾਂ ਦੀ ਦੇਣੀ ਹੈ, ਇਹ ਸੈਂਟਰ ਸਰਕਾਰ ਹੀ ਦੇ ਸਕਦਾ। ਜਿਹੜਾ ਉਹਨਾਂ ਨੇ ਵਾਅਦਾ ਕੀਤਾ ਹੋਇਆ ਉਹ ਸਿਰਫ ਵਾਅਦਾ ਪੂਰਾ ਕਰਨਾ ਹੈ।
ਸਰ, ਤੁਸੀਂ ਆਪਣੇ ਵੱਲੋਂ ਤੁਸੀਂ ਆਪਣੇ ਵੱਲੋਂ ਮਾਨਯੋਗ ਸੁਪਰੀਮ ਕੋਰਟ ਨੂੰ ਕੀ ਅਪੀਲ ਕਰਨਾ ਚਾਹੁੰਦੇ
ਸੁਪਰੀਮ ਕੋਰਟ ਨੂੰ ਅਪੀਲ ਕਰਦੇ ਆ ਤੁਹਾਡੇ ਮਾਧਿਅਮ ਰਾਹੀਂ ਕਿ ਤੁਸੀਂ ਕਿਸਾਨ ਵਰਸਿਸ ਪੰਜਾਬ ਸਟੇਟ ਨਾ ਬਣਾਓ। ਇਹ ਕੰਮ ਜਿਹੜੇ ਕਰਨੇ ਆ, ਇਹ ਜਿਹੜੇ ਮੰਗਾਂ ਹੈ ਕਿਸਾਨਾਂ ਦੀ, ਉਹ ਸੈਂਟਰ ਸਰਕਾਰ ਨੇ ਪੂਰੀ ਕਰਨੀ ਹੈ। ਸੈਂਟਰ ਸਰਕਾਰ ਨੂੰ ਇੱਕ ਹੁਕਮ ਕਰੇ ਸੁਪਰੀਮ ਕੋਰਟ ਵੀ ਘੱਟੋ ਘੱਟ ਇਹਨਾਂ ਦੀ ਜਿਹੜੀ ਤੁਸੀਂ ਵਾਅਦਾ ਕੀਤਾ ਹੋਇਆ ਆਪਣੇ ਲੋਕ ਸਭਾ 'ਚ ਮਤਾ ਪਾ ਕੇ ਕੀਤਾ ਹੋਇਆ ਕਾਨੂੰਨ ਕੈਂਸਲ ਕਰਕੇ ਕਾਨੂੰਨ ਜਿਹੜੀ ਖੇਤੀਬਾੜੀ ਦਾ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਾਇਆ, ਉਹਨੂੰ ਲਾਗੂ ਕੀਤਾ ਜਾਏ। ਸੋ ਮਲ ਜੀ ਦੀ ਸਿਹਤ ਬਹੁਤ ਨਾਜ਼ੁਕ ਬਣੀ ਹੋਈ ਹੈ।
ਜੋ ਡੱਲੇ
ਮੈਂ ਪਿਛਲੇ ਦਿਨ ਹੀ ਪਿਛਲੇ ਹਫਤੇ ਮਿਲ ਕੇ ਵੀ ਆਇਆ ਸੀ। ਅੱਜ ਮੇਰੇ ਖਿਆਲ ਪੈਂਤੀਵਾਂ ਦਿਨ ਹੈ ਉਹਨਾਂ ਦਾ ਭੁੱਖ ਹੜਤਾਲ ਦਾ। ਸੋ ਪੈਂਤੀ ਦਿਨਾਂ 'ਚ ਤੁਸੀਂ ਦੇਖ ਲਓ, ਬੰਦਾ ਜੇ ਕੋਈ ਖਾਂਦਾ ਪੀਂਦਾ ਨਹੀਂ ਤਾਂ ਉਹ ਉਹਦੇ ਪੱਲੇ ਕੀ ਰਹਿ ਜਾਂਦਾ, ਉਹਦੇ ਸਰੀਰ 'ਚ ਕੀ ਰਹਿ ਜਾਂਦਾ। ਅੱਜ ਬਹੁਤ ਘਾਤਕ ਸਥਿਤੀ ਹੈ, ਕਦੇ ਵੀ ਕੁਝ ਹੋ ਸਕਦਾ ਹੈ।
ਅੱਜ ਬੰਦ
ਸਰਕਾਰ ਨੂੰ ਤੁਰੰਤ, ਇੱਕ ਕੀਮਤੀ ਜਾਨ ਹੈ, ਡੱਲੇਵਾਲ ਸਾਹਿਬ ਬਹੁਤ ਹੀ ਸੁਲਝੇ ਹੋਏ ਇਨਸਾਨ ਨੇ, ਔਰ ਆਪਣੀ ਜਿਹੜੀ ਉਹਨਾਂ ਨੇ ਹਿੰਡ ਹੈ, ਉਹ ਜਿਹੜੀ ਲੋਕਾਂ ਵਾਸਤੇ, ਆਪਣੇ ਵਾਸਤੇ ਨਹੀਂ, ਪਰਸਨਲੀ ਸਾਰੇ ਦੇਸ਼ ਵਾਸਤੇ ਇਹ ਉਹਨਾਂ ਦਾ ਮੋਰਚਾ ਹੈ। ਉਹਨਾਂ ਦਾ ਮਰਨ ਵਰਤ ਸਾਰੇ ਦੇਸ਼ ਵਾਸਤੇ ਹੈ, ਦੇਸ਼ ਦੇ ਭਲੇ ਦੇ ਲਈ, ਦੇਸ਼ ਦੇ ਲੋਕਾਂ ਦੇ ਭਲੇ ਲਈ ਹੈ। ਸੋ ਸੈਂਟਰ ਸਰਕਾਰ ਨੂੰ ਬਿਨਾਂ ਦੇਰੀ ਕੀਤੇ ਉਹਨਾਂ ਦੀ ਜਿੱਥੇ ਜਾਨ ਬਚਾਉਣੀ ਚਾਹੀਦੀ ਹੈ, ਉੱਥੇ ਹੀ ਕਾਨੂੰਨੀ ਜਿਹੜੀ ਇਹ ਗਰੰਟੀ ਹੈ ਉਹ ਦੇ ਦੇਣੀ ਚਾਹੀਦੀ ਹੈ। ਇਹਦੇ 'ਚ ਕੋਈ ਦੇਰੀ ਨਹੀਂ ਕਰਨੀ ਚਾਹੀਦੀ। ਜੇ ਦੇਰ ਕਰਾਂਗੇ ਤਾਂ ਪੰਜਾਬ ਦਾ ਮਾਹੌਲ ਖਰਾਬ ਹੋਊਗਾ। ਇਹ ਸੈਂਟਰ ਦੇ ਵੱਸ ਹੋਊਗਾ। ਫਿਰ ਸੈਂਟਰ ਦੀ ਜ਼ਿੰਮੇਵਾਰੀ ਹੈ ਕਿ ਇੱਕ ਸਟੇਟ ਕੋਈ ਇੰਡੀਆ ਤੋਂ ਬਾਹਰ ਨਹੀਂ, ਅਸੀਂ ਫੋਰਨ ਕੰਟਰੀ ਦੇ ਨਹੀਂ। ਜਿਸ ਤਰ੍ਹਾਂ ਅੰਬਾਲੇ ਹਰਿਆਣੇ ਸਰਕਾਰ ਨੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਜਿਹੜੇ ਕਿੱਲ ਗੱਡੇ ਹੋਏ ਨੇ, ਜਿਹੜੇ ਮਜ਼ਬੂਤੀ ਨਾਲ ਇੱਕ ਬਾਰਡਰ ਲਾਈਨ ਬਣਾ ਦਿੱਤੀ ਹੈ, ਕਿ ਅਸੀਂ ਕੋਈ ਵਿਰੋਧੀ ਦੇਸ਼ ਦੇ ਤਾਂ ਹੈ ਨਹੀਂ, ਅਸੀਂ ਦੇਸ਼ ਦਾ ਢਿੱਡ ਭਰਨ ਵਾਲੇ ਅੰਨਦਾਤਾ ਕਿਸਾਨ ਹੈ, ਮਜ਼ਦੂਰ ਹੈ। ਇਹਨਾਂ ਦੀ ਗੱਲ ਸੁਣੀ ਜਾਵੇ। ਅਸੀਂ ਵੀ ਦੇਸ਼ ਦਾ ਹਿੱਸਾ ਹੈ ਔਰ ਸਾਡੇ ਬਣਦੇ ਹੱਕ ਸਾਨੂੰ ਦਿੱਤੇ ਜਾਣ ਛੇਤੀ ਤੋਂ ਛੇਤੀ।
देशवासियों को सर क्या?
ਮੇਰੇ ਵੱਲੋਂ ਇਹੀ ਸੰਦੇਸ਼ ਦਿੰਦਾ ਕਿ ਇੱਕ ਤਾਂ ਸੁਪਰੀਮ ਕੋਰਟ ਸੈਂਟਰ ਨੂੰ ਥੋੜ੍ਹਾ ਜਿਹਾ ਸਿੱਧਾ ਤੌਰ ਤੇ ਸੈਂਟਰ ਨੂੰ ਟਾਰਗੇਟ ਕਰੇ ਕਿ ਕਿਸਾਨਾਂ ਦੀ ਗੱਲ ਸੁਣੇ। ਸੈਂਟਰ ਸਰਕਾਰ ਦਾ ਫਰਜ਼ ਬਣਦਾ ਹੈ ਬਿਨਾਂ ਕਿਸੇ ਦੇਰੀ ਕੀਤੇ ਇੱਕ ਚੰਗੇ ਇਨਸਾਨ ਦੀ ਜਾਨ ਬਚਾਵੇ, ਨਾਲ ਦੀ ਨਾਲ ਵਾਅਦਾ ਕਰੇ ਕਿ ਜਿਹੜੇ ਅਸੀਂ ਕਾਨੂੰਨ ਪਾਸ ਕਾਨੂੰਨ ਵਾਪਸ ਲਏ ਸੀ, ਐਮਐਸਪੀ ਦੀ ਗਰੰਟੀ ਦਿੱਤੀ ਸੀ, ਉਹ ਅਸੀਂ ਲਾਗੂ ਕਰ ਰਹੇ ਹਾਂ। ਇਹ ਤੁਰੰਤ ਫੌਰੀ ਤੌਰ ਤੇ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਕਮਲ ਨੈਣ।
ਅੱਛਾ ਜੀ।
ਮੈਂ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਲਾਲੜੂ।
ਅੱਛਾ ਜੀ।
ਹਾਂਜੀ ਹਾਂਜੀ। ਅਸੀਂ
ਤੁਸੀਂ ਅੱਜ ਇੱਥੇ ਮੋਰਚੇ ਵਿੱਚ ਪਹੁੰਚੇ ਹੋ ਜੋ ਪੰਜਾਬ ਦਾ ਸੱਦਾ ਹੈ, ਇੱਥੇ ਫਿਰ ਤੁਸੀਂ ਜਥੇਬੰਦੀ ਵੱਲੋਂ ਕੀ ਆਪਣਾ ਸਮਰਥਨ ਦਿੱਤਾ?
ਹਾਂਜੀ ਹਾਂਜੀ ਹਾਂਜੀ। ਸਾਡਾ ਫਰਜ਼ ਹੈ, ਅਸੀਂ ਇਹਨਾਂ ਨੂੰ ਸਮਰਥਨ ਦਿੰਦੇ ਹਾਂ। ਅਸੀਂ ਕਿਸਾਨਾਂ ਦੇ ਨਾਲ ਹਾਂ। ਕਿਸਾਨ ਸਾਡੇ ਭਰਾ ਹੈ। ਸਾਡਾ ਤੇ ਇਹਨਾਂ ਦਾ ਚੋਲੀ ਦਾਮਨ ਦਾ ਸਾਥ ਹੈ। ਸਾਡਾ ਇੱਕ ਪਰਿਵਾਰਕ ਸੰਬੰਧ ਹੈ ਇਹਨਾਂ ਨਾਲ।
ਇਹ ਸਾਥ ਤੁਸੀਂ ਸਦਾ ਬਣਾਈ ਰੱਖੋਗੇ?
ਸਦਾ ਬਣਾ ਕੇ ਰੱਖਾਂਗੇ। ਸਾਨੂੰ ਪੰਜਾਹ ਸਾਲ ਹੋ ਗਏ, ਅਸੀਂ ਆੜ੍ਹਤੀ ਵੀ ਹਾਂ, ਕਿਸਾਨ ਵੀ ਹਾਂ। ਸਾਡਾ ਇਹਨਾਂ ਨਾਲ ਉਹ ਸੰਬੰਧ ਹੈ ਜਿਹੜਾ ਕਦੇ ਟੁੱਟ ਨਹੀਂ ਸਕਦਾ।
ਅੱਗੇ ਵੀ ਮੋਰਚੇ ਲੱਗਦੇ ਕਿ ਤੁਸੀਂ ਆਪਣਾ ਸਮਰਥਨ ਕਰੋਗੇ?
ਬਿਲਕੁਲ, ਅਸੀਂ ਨਾਲ ਰਵਾਂਗੇ, ਨਾਲ ਸਮਰਥਨ ਦੇਵਾਂਗੇ ਹਮੇਸ਼ਾ। ਕਿਸਾਨੀ ਸਾਡੀ ਜਿਹੜੀ ਹੈ ਉਹ ਬਹੁਤ ਜ- ਉਹ ਹੈਗੀ। ਇੱਥੇ ਜੇ ਮੰਨ ਲਓ ਜਿਹੜੇ ਬਣ ਰਹੇ ਸਾਈਲੋ ਵਗੈਰਾ, ਇਹ ਸਾਨੂੰ ਸਾਡੇ ਸੰਬੰਧ ਤੋੜਨ ਨੂੰ ਤੋੜਨ ਨੂੰ ਫਿਰਦੇ ਹੈ ਤੇ ਅਸੀਂ ਨਹੀਂ ਚਾਹੁੰਦੇ। ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਵੀ ਚਾਹੀਦਾ ਹੈ, ਸੈਂਟਰ ਨੂੰ ਵੀ ਚਾਹੀਦਾ ਹੈ ਕਿ ਕਿਸਾਨੀ ਜਿੰਨੀ ਛੋਟੀ ਛੋਟੀ ਜੋ ਵੀ ਹੈ ਤੇ ਸਾਡੇ ਸੰਬੰਧ ਦੁਕਾਨਦਾਰ ਜੋ ਵੀ ਹੈਗੇ ਵੀ ਇਹ ਜਿੰਦੇ ਰਹਿਣ ਤੇ ਇਹਨਾਂ ਸਾਡੀ ਕਿਸਾਨੀ ਬਗੈਰ ਸਾਡਾ ਕੁਝ ਵੀ ਨਹੀਂ ਹੈ। ਸਾਡੇ ਇੰਨੇ ਸੰਬੰਧ ਹੈਗੇ, ਅਸੀਂ ਅੱਜ ਆਪਣੇ ਨੂੰ ਉਹ ਮਹਿਸੂਸ ਕਰ ਰਹੇ ਹਾਂ ਕਿ ਸਾਡੀ ਸਾਡੀ ਰੋਜੀ ਰੋਟੀ ਖੋਸਣ ਵਾਸਤੇ ਤਿਆਰ ਹੈ। ਅਸੀਂ ਹਰ ਵੇਲੇ ਇਹਨਾਂ ਦੇ ਨਾਲ ਹਾਂ, ਅਸੀਂ ਇਹਨਾਂ ਨੂੰ ਪੂਰਾ ਸਮਰਥਨ ਦਿੰਦੇ ਹਾਂ।
ਸਿੰਘ ਸੈਣੀ।
ਕਿਹੜੀ ਜਥੇਬੰਦੀ ਨਾਲ ਤੁਸੀਂ ਅੱਜ ਆਪਣਾ ਸਮਰਥਨ ਦੇਣ ਪਹੁੰਚੇ ਹੋ ਇੱਥੇ?
ਮੈਂ ਟੈਕਨੀਕਲ ਸਰਵਿਸ ਯੂਨੀਅਨ ਮੰਡਲ ਲਾਲੜੂ ਦਾ ਬਿਜਲੀ ਬੋਰਡ ਦੀ ਜਥੇਬੰਦੀ ਦਾ ਪ੍ਰਧਾਨ ਹਾਂ।
ਸਾਡੇ ਜੁਆਇੰਟ ਫੋਰਮ ਪੰਜਾਬ ਨੇ ਫੈਸਲਾ ਕੀਤਾ ਕਿ ਕਿਸਾਨ ਜਥੇਬੰਦੀਆਂ ਦਾ ਜੋ ਸੰਘਰਸ਼ ਚੱਲ ਰਿਹਾ, ਜਿਹਦੇ 'ਚ ਅੱਜ ਪੈਂਤੀਵਾਂ ਦਿਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਸਾਡੇ ਬਾਪੂ ਜੀ, ਜਿਹੜੇ ਮਰਨ ਵਰਤ ਤੇ ਬੈਠੇ ਹੈ, ਔਰ ਸਮੁੱਚੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਇਹਦਾ ਵਿਰੋਧ ਕਰ ਰਹੀਆਂ ਸਰਕਾਰ ਦਾ ਕਿ ਇਹਨਾਂ ਦਾ ਜਿਹੜਾ ਮਰਨ ਵਰਤਾ ਤੁੜਵਾਉਣਾ ਚਾਹੀਦਾ ਔਰ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਪਹਿਲਾਂ ਹੀ ਮੰਨੀਆਂ ਹੋਈਆਂ ਸਰਕਾਰ ਨੇ ਮੰਨਣੀਆਂ ਚਾਹੀਦੀਆਂ। ਸੋ ਉਹਦੇ ਵਿਰੋਧ 'ਚ ਸਾਡਾ ਬਿਜਲੀ ਬੋਰਡ ਜਥੇਬੰਦੀਆਂ ਵੱਲੋਂ ਅੱਜ ਪੂਰਨ ਸਮਰਥਨ ਆ। ਜਿੱਥੇ ਜਿੱਥੇ ਵੀ ਕਿਸਾਨ ਜਥੇਬੰਦੀਆਂ ਦਾ ਕਿਤੇ ਵੀ ਕੋਈ ਧਰਨਾ ਆ, ਕਿਤੇ ਰੋਡ ਤੇ ਜਾਂ ਰੇਲਵੇ ਟਰੈਕਾਂ ਤੇ, ਜਿੱਥੇ ਵੀ ਸਾਡੇ ਨੇੜੇ ਪੈਂਦਾ, ਉੱਥੇ ਜਾ ਕੇ ਅਸੀਂ ਬਿਜਲੀ ਬੋਰਡ ਵੱਲੋਂ ਸ਼ਮੂਲੀਅਤ ਕਰ ਰਹੇ ਹਾਂ। ਅੱਜ ਅਸੀਂ ਲਾਲੜੂ ਡਿਵੀਜ਼ਨ ਦੇ ਕੋਈ ਪੰਦਰਾਂ ਵੀਹ ਸਾਥੀ ਆ ਕੇ ਇਹਨਾਂ ਦੇ ਧਰਨੇ 'ਚ ਸ਼ਮੂਲੀਅਤ ਕਰ ਰਹੇ ਹਾਂ, ਕਿਉਂਕਿ ਸਾਡਾ ਸੰਘਰਸ਼ ਸਰਕਾਰ ਦੇ ਨਾਲ ਲਗਾਤਾਰ ਜਾਰੀ ਹੈ, ਬਿਜਲੀ ਬੋਰਡ ਵੱਲੋਂ ਵੀ ਜਾਰੀ ਹੈ। ਚੰਡੀਗੜ੍ਹ ਦਾ ਬਿਜਲੀ ਬੋਰਡ ਹੈ ਜਿਹੜਾ, ਉਹ ਵੀ ਸਰਕਾਰ ਕੌਡੀਆਂ ਦੇ ਭਾਅ ਉਹਨੂੰ ਪ੍ਰਾਈਵੇਟ ਜਿਹੜੇ ਸਰਮਾਏਦਾਰਾਂ ਨੂੰ ਉਹ ਵੇਚਣ ਲੱਗੀ ਹੈ। ਕੱਲ੍ਹ ਨੂੰ ਇਕੱਤੀ ਤਰੀਕ ਨੂੰ ਵੀ ਸਾਡਾ ਪ੍ਰੋਗਰਾਮ ਹੈ ਬਾਰਾਂ ਤੋਂ ਦੋ ਤੱਕ, ਉਹ ਅਸੀਂ ਚੰਡੀਗੜ੍ਹ ਦੇ ਬਿਜਲੀ ਕਾਮਿਆਂ ਦੇ ਸਮਰਥਨ 'ਚ ਬੰਦ ਰੱਖਣਾ, ਔਰ ਜੇ ਕੋਈ ਸਰਕਾਰ ਧੱਕਾ ਕਰਦੀ ਹੈ, ਪੁਰਜ਼ੋਰ ਸਾਡਾ ਵਿਰੋਧ ਆ ਉਹਦੇ 'ਚ। ਔਰ ਕਿਸਾਨ ਜਥੇਬੰਦੀਆਂ ਦੇ ਨਾਲ ਸਾਡਾ ਬਿਜਲੀ ਬੋਰਡ ਦੀ ਜਥੇਬੰਦੀਆਂ ਦਾ ਨੌ ਮਾਸ ਦਾ ਰਿਸ਼ਤਾ, ਇਹ ਰਿਸ਼ਤਾ ਸਾਡਾ ਕਾਇਮ ਰਹੇਗਾ। ਸਾਡਾ ਬਿਜਲੀ ਬੋਰਡ ਦੀ ਜਥੇਬੰਦੀਆਂ 'ਚ ਕਿਸਾਨਾਂ ਨੇ ਸਮਰਥਨ ਦਿੱਤਾ, ਅਸੀਂ ਕਿਸਾਨਾਂ ਦਾ ਪੂਰਨ ਤੌਰ ਤੇ ਸਮਰਥਨ ਕਰਦੇ ਹਾਂ ਔਰ ਸਰਕਾਰ ਦੀ, ਸੈਂਟਰ ਸਰਕਾਰ ਦੀ, ਮੋਦੀ ਸਰਕਾਰ ਦੀ ਇਹਨਾਂ ਨੀਤੀਆਂ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ। ਸਾਡਾ ਸਮਰਥਨ ਹੈ।
ਅੱਜ ਸੀਆਈਬੀ ਦੀ ਟੀਮ ਅੱਜ ਸਰਸੀਨੀ ਪਹੁੰਚੀ ਹੈ, ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਮੁਕੰਮਲ ਤੌਰ ਤੇ ਬੰਦ ਦੇ ਸੱਦੇ ਨੂੰ ਲੈ ਕੇ ਅੱਜ ਰੇਲਵੇ ਟਰੈਕ ਔਰ ਮੇਨ ਰੋਡ, ਜੋ ਆਪਣਾ ਨੈਸ਼ਨਲ ਦਿੱਲੀ ਤੋਂ ਚੰਡੀਗੜ੍ਹ ਰੋਡ ਹੈ, ਉਹ ਵੀ ਬੰਦ ਕੀਤਾ ਹੋਇਆ ਹੈ। ਮੈਂ ਆਪਣੇ ਕੈਮਰਾਮੈਨ ਨੂੰ ਕਹਿੰਦਾ ਵੀ ਲਾਈਵ ਤਸਵੀਰਾਂ ਵਿਖਾਓ ਜੀ। ਤੁਸੀਂ ਦੇਖ ਰਹੇ ਹੋ ਜੋ ਹਰਿਆਣਾ ਤੋਂ ਚੰਡੀਗੜ੍ਹ ਨੂੰ ਜਾਣ ਵਾਲੇ ਰਾਹਗੀਰ ਆਪਣੇ ਵਹੀਕਲਾਂ ਰਾਹੀਂ ਆ ਰਹੇ ਹੈ। ਉਹਨਾਂ ਨੂੰ ਕੁਝ ਦਿਨ ਪਹਿਲੇ ਪਤਾ ਵੀ ਸੀ ਵੀ ਅੱਜ ਜਥੇਬੰਦੀਆਂ ਵੱਲੋਂ ਬੰਦ ਦਾ ਸੱਦਾ ਦਿੱਤਾ ਹੋਇਆ ਹੈ, ਉਹਦੇ ਬਾਵਜੂਦ ਵੀ ਉਹ ਆਪਣੇ ਘਰੋਂ ਨਿਕਲੇ ਹੋਏ ਹਨ ਤੇ ਅੱਜ ਖੱਜਲ ਖੁਆਰ ਹੋ ਕੇ ਦੁਬਾਰਾ ਹਰਿਆਣੇ ਤੋਂ ਫੇਰ ਵਾਪਸ ਸਰਸੀਨੇ ਤੋਂ ਵਾਪਸ ਹੋ ਰਹੇ ਹੈ। ਤੇ ਤੁਸੀਂ ਲਾਈਵ ਤਸਵੀਰਾਂ ਰਾਹੀਂ ਵੇਖ ਰਹੇ ਹੋ ਹਰਿਆਣੇ ਤੋਂ ਆਉਂਦੇ ਹੋਏ ਵਹੀਕਲ ਰਾਹਗੀਰ ਕਿਵੇਂ ਖੱਜਲ ਖੁਆਰ ਹੋ ਰਹੇ ਆ ਤੇ ਦੁਬਾਰਾ ਸਰਸੀਨਮੀ ਤੋਂ, ਜਿੱਥੇ ਕਿਸਾਨਾਂ ਨੇ ਮੁਕੰਮਲ ਤੌਰ ਤੇ ਬੰਦ ਕੀਤਾ ਹੋਇਆ ਹੈ, ਉਹ ਇੱਥੋਂ ਵਾਪਸ ਹੋ ਕੇ ਦੁਬਾਰਾ ਆਪਣੇ ਮੁ- ਉੱਤੇ ਜਾ ਰਹੇ ਆ। ਤੁਸੀਂ ਦੇਖ ਰਹੇ ਹੋ ਹਰਿਆਣਾ ਤੋਂ ਭਾਰੀ ਮਾਤਰਾ ਵਿੱਚ ਵਹੀਕਲ ਆ ਰਹੇ ਹੈ। ਕਿਸਾਨ ਜਥੇਬੰਦੀਆਂ ਵੱਲੋਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਐਮਰਜੈਂਸੀ ਸੇਵਾਏਂ ਬਿਲਕੁਲ ਸੁਚਾਰੂ ਰੰਗ ਢੰਗ ਸੇ ਜਾ- ਜਾਰੀ ਹਨ, ਉਹਨਾਂ ਨੂੰ ਲੰਘਣ ਦਿੱਤਾ ਜਾ ਰਿਹਾ ਹੈ। ਤੁਸੀਂ ਲਾਈਵ ਤਸਵੀਰ ਰਾਹੀਂ ਵੀ ਦੇਖੋ, ਐਂਬੂਲੈਂਸ ਜਾ ਰਹੀ ਹੈ।
ਐਮਰਜੈਂਸੀ ਸੇਵਾਵਾਂ ਚਾਲੂ ਹਨ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਪਰੇਸ਼ਾਨੀ ਨਹੀਂ ਹੋ ਰਹੀ। ਤੁਸੀਂ ਲਾਈਵ ਤਸਵੀਰਾਂ ਇਹ ਵੇਖ ਰਹੇ ਹੋ, ਜੋ ਹਰਿਆਣਾ ਤੋਂ ਵਹੀਕਲ ਆ ਰਿਹਾ ਉਹਨਾਂ ਨੂੰ ਵਾਪਸ ਕੀਤਾ ਜਾ ਰਿਹਾ ਹੈ ਦੁਬਾਰਾ ਹਰਿਆਣੇ ਵੱਲ। ਮੈਂ ਲਾਲੜੂ ਤੋਂ ਭੁਪਿੰਦਰ ਸਿੰਘ ਜੰਡਲੀ। ਕਿਆ ਬੰਦ ਹੈ, ਤੁਸੀਂ ਅੱਜ ਗੱਡੀ ਲੈ ਕੇ ਆਏ ਹੈ, ਤੁਹਾਨੂੰ ਪਹਿਲੇ ਪਤਾ ਨਹੀਂ ਸੀ?
पता नहीं था जी।
ਅੱਜ ਤੁਸੀਂ ਫਿਰ ਜਾਮ ਫਸ ਗਏ, ਤੁਸੀਂ ਕਿੱਥੇ ਜਾਣਾ ਹੈ?
मुझे अम्बाला जाना है।
ਅੰਬਾਲੇ ਜਾਣਾ ਹੈ? ਆ ਤੁਸੀਂ ਅੰਬਾਲੇ ਸਾਈਡ ਤੋਂ ਤੋਂ ਆ ਰਹੇ ਆ।
मैं इधर से माल खिला के आया था कंपनी से।
ਅੱਛਾ, ਕਿਆ ਤੁਹਾਨੂੰ ਪਹਿਲੇ ਬਿਲਕੁਲ ਜਾਣਕਾਰੀ ਨਹੀਂ ਸੀ ਵੀ ਪੰਜਾਬ ਬੰਦ ਹੈ?
नहीं पता होता तो आते ही नहीं जी।
बिहार से।
ਬਿਹਾਰ ਸੇ ਆ ਰਹੇ ਹੋ?
ਜੀ।
ਕਿਆ ਅੱਜ ਤੁਹਾਨੂੰ ਪਤਾ ਤਾਂ ਹੀ ਪੰਜਾਬ ਬੰਦ ਹੈ?
जी।
ਤੁਸੀਂ ਆਏ ਹੋ?
जी।
ਕਿਆ ਤੁਸੀਂ ਹੁਣ ਚੰਡੀਗੜ੍ਹ ਜਾ ਪਾਓਗੇ?
कितना मुश्किलों का सामना करना पड़ रहा है आपको आज?
बहुत कष्ट हो रहा है सर।
और कहाँ जाना आपने?
चंडीगढ़ जाना है।
ਚੰਡੀਗੜ੍ਹ ਜਾਣਾ ਹੈ।
जी।
अच्छा, पीछे अम्बाला से आए हो?
जी।
और पैदल ही आए हो?
पैदल आ रहा हूँ सर।
ਪੰਜਾਬ ਬੰਦ ਹੈ?
ਸਰ, ਪਤਾ ਸੀਗਾ।
ਅੱਛਾ ਜੀ।
ਪਰ ਇੰਨਾ ਨਹੀਂ ਪਤਾ ਸੀ ਕਿ ਇੰਨਾ ਪ੍ਰੋਬਲਮ ਹੋਏਗੀ ਸਾਨੂੰ ਇੱਥੇ।
ਤੇ ਕਿਸਾਨ ਜਥੇਬੰਦੀਆਂ ਨੇ ਤਾਂ ਕਾਫੀ ਦਿਨ ਪਹਿਲੇ ਸੱਦਾ ਦਿੱਤਾ ਹੋਇਆ ਵੀ ਅੱਜ ਰੋਡ ਜਾਮ ਹੋਣੇ, ਰੇਲਵੇ ਟਰੈਕ ਬੰਦ ਹੋਣਾ।
ਐਕਚੁਅਲੀ ਅਸੀਂ ਨਾ ਹਰਿਦੁਆਰ ਸੀਗੇ।
ਅਸੀਂ ਹਰਿਦੁਆਰ ਤੋਂ ਆਏ ਹਾਂ।
ਸਰ, ਕਿੱਥੇ ਜਾਣਾ, ਕਿੱਥੇ ਸਰ?
ਲੁਧਿਆਣੇ ਜਾਣਾ।
ਅਸੀਂ ਹਰਿਦੁਆਰ ਤੋਂ ਆਏ ਹਾਂ, ਲੁਧਿਆਣੇ ਜਾਣਾ ਹੈ।
ਲੁਧਿਆਣੇ ਜਾਣਾ।
ਅਸੀਂ ਕੱਲ੍ਹ ਦੇ ਸੋਮਵਾਰ ਦੀ ਮੱਸਿਆ ਕਰਕੇ ਇਸ਼ਨਾਨ ਕਰਕੇ ਆਏ ਹਾਂ ਉੱਥੋਂ ਦੀ।
ਹੁਣ ਅਸੀਂ ਗਿਆਰਾਂ ਵਜੇ ਇੱਥੇ ਖੜੇ ਹਾਂ, ਉਹ ਕਹਿੰਦੇ ਆ ਕਿ ਛੇ ਸੱਤ ਅੱਠ ਦਸ ਵੀ ਵੱਜ ਸਕਦੇ ਸਾਨੂੰ।
ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ
ਬਹੁਤ ਜ਼ਿਆਦਾ ਜੀ। ਸਾਡਾ ਬਜ਼ੁਰਗ ਆਏ ਨੇ ਸਾਡੇ ਨਾਲ, ਦੇਖੋ ਬਜ਼ੁਰਗ ਬੜੇ ਪਰੇਸ਼ਾਨ ਹੋ ਰਹੇ ਆ।
ਮੇਰਾ ਨਾਮ ਜਸਵਿੰਦਰ ਸਿੰਘ ਟਿਵਾਣਾ, ਬਲਾਕ ਪ੍ਰਧਾਨ ਬੀਕੇ ਸਿੱਧੂਪੁਰ।
ਅੱਛਾ ਜੀ, ਤੁਸੀਂ ਅੱਜ ਬੰਦ ਦੇ ਸੱਦੇ ਨੂੰ ਲੈ ਕੇ ਦੋ ਫੋਰਮਾਂ ਵੱਲੋਂ ਜੋ ਕਿ ਪ- ਪੰਜਾਬ ਵਿੱਚ ਬੰਦ ਦਾ ਸੱਦਾ ਦਿੱਤਾ ਹੋਇਆ, ਉਹਨਾਂ ਲੈ ਕੇ ਅੱਜ ਸਰਸੇਨੀ ਤੁਸੀਂ ਮੇਨ ਰੋਡ ਅੰਬਾਲਾ ਚੰਡੀਗੜ੍ਹ ਵੀ ਜਾਮ ਕੀਤਾ ਹੋਇਆ ਹੈ ਤੇ ਰੇਲਵੇ ਟਰੈਕ ਵੀ ਜਾਮ ਕੀਤਾ ਹੋਇਆ ਹੈ।
ਹਾਂਜੀ।
ਅੱਜ ਅੜੀਅਲ ਸੁਭਾਅ ਨੂੰ ਤੋੜਨ ਲਈ ਅੱਜ ਤੁਸੀਂ ਜੋ ਸੰਘਰਸ਼ ਕਰ ਰਹੇ ਆ, ਅੱਜ ਹਲਕੇ ਡੇਰਾ ਵਿੱਚ ਕਿੰਨਾ ਕੁ ਸਮਰਥਨ ਮਿਲ ਰਿਹਾ ਹੈ?
ਅੱਜ ਤਕਰੀਬਨ ਅਸੀਂ ਕੱਲ੍ਹ ਕਾਲ ਦਿੱਤੀ ਸੀ ਆਪਣੇ ਬਲਾਕ ਨੂੰ ਔਰ ਅਖਬਾਰ ਦੇ ਵਿੱਚ ਵੀ ਕੱਲ੍ਹ ਹੀ ਆਇਆ ਵੀ ਆਪਾਂ ਨੇ ਜਿਵੇਂ ਦੋਨਾਂ ਫੋਰਮਾਂ ਨੇ ਇੱਕ ਫੈਸਲਾ ਕੀਤਾ ਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਕਿਸਾਨੀ ਮੰਗਾਂ ਨੂੰ ਲੈ ਕੇ ਬਾਰਡਰਾਂ ਤੇ ਬੈਠੇ ਹਾਂ ਔਰ ਪੈਂਤੀ ਦਿਨ ਹੋ ਗਏ ਅੱਜ ਸਾਡੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਰੱਖਿਆ ਹੋਇਆ, ਉਸ ਨੂੰ ਲੈ ਕੇ ਕਿ ਸਰਕਾਰ ਤੇ ਕੋਈ ਕੰਨ ਤੇ ਜੂੰ ਸਰਕੇ ਇਹ ਬੰਦ ਕੀਤਾ ਗਿਆ। ਉਸ ਬੰਦ ਨੂੰ ਲੈ ਕੇ ਸਾਡੇ ਬਲਾਕ ਡੇਰਾਬੱਸੀ ਦੇ ਵਿੱਚ ਅੱਜ ਕਿਸਾਨਾਂ, ਮਜ਼ਦੂਰਾਂ ਅਤੇ ਆਮ ਦੁਕਾਨਦਾਰਾਂ ਸਾਰੇ ਹੀ ਸਮਾਜ ਵੱਲੋਂ ਵੱਧ ਚੜ੍ਹ ਕੇ ਜਿਹੜਾ ਸਮਰਥਨ ਦਿੱਤਾ ਗਿਆ ਹੈ ਤੁਹਾਡੇ ਸਾਹਮਣੇ ਹੈ। ਜਿਵੇਂ ਕਿ ਉਧਰ ਰੇਲਵੇ ਟਰੈਕ ਵੀ ਰੋਕਿਆ ਹੋਇਆ ਹੈ, ਇੱਧਰ ਇਹ ਸੜਕ ਜਿਹੜੀ ਪੰਜਾਬ ਦੀ ਲਾ ਲਓ ਮੇਨ ਰੋਡ ਹੈ ਇਸ ਟਾਈਮ, ਜਿਹੜਾ ਦਿੱਲੀ ਤੋਂ ਚੰਡੀਗੜ੍ਹ ਜਾਂਦਾ ਹੈ, ਉਸ ਨੂੰ ਅੱਜ ਸਵੇਰੇ ਸੱਤ ਵਜੇ ਤੋਂ ਲੈ ਕੇ ਇਹ ਸ਼ਾਮ ਚਾਰ ਵਜੇ ਤੱਕ ਬੰਦ ਰਹਿਣਾ ਹੈ। ਅਸੀਂ ਤਾਂ ਸਰਕਾਰ ਦੇ ਇਹ ਕੰਨ ਖੋਲ੍ਹਦੇ ਹਾਂ ਕਿ ਸਾਡੇ ਜਿਹੜੇ ਪ੍ਰਧਾਨ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹ ਸਾਡੇ ਲਈ ਬਹੁਤ ਜ਼ਰੂਰੀ ਨੇ ਔਰ ਉਹ ਤਾਂ ਹੀ ਕਾਮਯਾਬ ਹੋਣਗੇ, ਤਾਂ ਹੀ ਸਾਡੀ ਪ੍ਰਧਾਨਗੀ ਲ- ਲਈ ਸਾਨੂੰ ਗਾਈਡ ਕਰਦੇ ਰਹਿਣਗੇ ਜੇ ਉਹਨਾਂ ਦੀ ਜਾਨ ਬਚੇਗੀ। ਪਰ ਜਾਨ ਜੇ ਜਾਨ ਤਾਂ ਬਚੇਗੀ ਜੇ ਸਾਡੀ ਜਿਹੜੀ ਸੈਂਟਰ ਸਰਕਾਰ ਹੈ ਉਹ ਸਾਡੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਮੰਗਾਂ ਮੰਨੇਗੀ।
ਇਸ ਸੰਘਰਸ਼ ਨੂੰ ਇਸ ਸੰਘਰਸ਼ ਨੂੰ ਦੇਖ ਕੇ ਕਿ ਅੜੀਅਲ ਰਵੱਈਆ ਟੁੱਟੇਗਾ?
ਇੱਕ ਦਿਨ ਨਾ ਇੱਕ ਦਿਨ ਤਾਂ ਸੈਂਟਰ ਸਰਕਾਰ ਨੂੰ ਆਪਣੇ ਗੋਡੇ ਟੇਕਣੇ ਪੈਣੇ ਆ, ਕਿਉਂਕਿ ਇਹ ਜੋ ਲੋਕ ਆ ਹੁਣ ਸਾਰੇ ਹੀ ਜੁੜ ਚੁੱਕੇ ਨੇ ਔਰ ਹੌਲੀ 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 ਇਹ ਜਿਹੜੀ ਆਵਾਜ਼ ਹੈ ਭਾਰਤ ਛੱਡ ਸਾਰੇ ਹੀ ਵਰਲਡ ਦੇ ਵਿੱਚ ਇਹ ਜਿਹੜੀ ਕਿਸਾਨੀ ਦੀ ਮੰਗਾਂ ਦੀ ਆਵਾਜ਼ ਹੈ ਉੱਠ ਚੁੱਕੀ ਹੈ। ਇਹ ਇਹਨਾਂ ਨੂੰ ਮੰਨਣਾ ਪੈਣਾ ਇੱਕ ਦਿਨ ਇੱਕ ਦਿਨ।
ਮਾਨਯੋਗ ਸੁਪਰੀਮ ਕੋਰਟ ਤੋਂ ਤੁਸੀਂ ਕੀ ਆਸ ਰੱਖਦੇ ਹੋ?
ਦੇਖੋ, ਅਸੀਂ ਮਾਨਯੋਗ ਸੁਪਰੀਮ ਕੋਰਟ ਦੀ ਬਹੁਤ ਹੀ ਕਦਰ ਕਰਦੇ ਹਾਂ, ਉਹਨਾਂ ਦੀ ਰਿਸਪੈਕਟ ਕਰਦੇ ਹਾਂ, ਪਰ ਜਿਵੇਂ ਜੀ ਜਿਵੇਂ ਦੀ ਉਹਨਾਂ ਦੀ ਕਾਰਗੁਜ਼ਾਰੀ ਹੈ ਉਹ ਸਾਨੂੰ ਐਵੇਂ ਲੱਗਦੀ ਹੈ ਜਿਵੇਂ ਕਿ ਅੱਜ ਸੁਪਰੀਮ ਕੋਰਟ ਵੀ ਸਰਕਾਰਾਂ ਦੀ ਬੋਲੀ ਬੋਲਦਾ ਹੋਵੇ। ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਕਿਉਂਕਿ ਇੱਕ ਬਹੁਤ ਹੀ ਸੁਪਰ ਅਦਾਲਤ ਹੈ ਸੁਪਰੀਮ ਕੋਰਟ। ਅਸੀਂ ਉਹਨਾਂ ਬਾਰੇ ਕੁਝ ਮਾੜਾ ਨਹੀਂ ਕਹਿਣਾ ਚਾਹੁੰਦੇ, ਪਰ ਜੋ ਉਹਨਾਂ ਦੀ ਕਾਰਗੁਜ਼ਾਰੀ ਆ ਉਸ ਤੇ ਵੇਖਣ ਨੂੰ ਇਹ ਲੱਗਦਾ ਜਿਵੇਂ ਕਿ ਸਰਕਾਰਾਂ ਵਾਲਾ ਰੋਲ ਅੱਜ ਸੁਪਰੀਮ ਕੋਰਟ ਨਿਭਾ ਰਿਹਾ।
ਸੋਨੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਬਲਾਕ ਡੇਰਾਬੱਸੀ, ਜਨਰਲ ਸਕੱਤਰ।
ਅੱਜ ਬੰਦ ਦੇ ਸੱਦੇ ਨੂੰ ਲੈ ਕੇ ਤੁਸੀਂ ਸਰਸੇਨੀ ਅੱਜ ਮੋਰਚਾ ਲਈ ਬੈਠੇ ਹੋ।
ਹਾਂਜੀ,
ਕੇਂਦਰ ਸਰਕਾਰ ਦੇ ਅੜੀਅਲ ਰਵੱਈਏ ਨੂੰ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਜੀ ਆਪਣਾ ਦੋ ਹਜ਼ਾਰ ਵੀਹ ਇੱਕੀ ਤੋਂ ਜਿਹੜਾ ਸੰਘਰਸ਼ ਕਰ ਰਹੇ ਹਾਂ ਦਿੱਲੀ ਬਾਰਡਰਾਂ ਤੇ ਬੈਠ ਕੇ, ਸੈਂਟਰ ਸਰਕਾਰ ਦੇ ਨਾਲ ਸਾਡੀ ਲੜਾਈ ਹੈ। ਜਿਹੜੀ ਇਹਨਾਂ ਨੇ ਮੰਗਾਂ ਮੰਨੀਆਂ ਸੀ ਸਾਡੀ, ਉਹੀ ਅਸੀਂ ਲਾਗੂ ਕਰਾਉਣ ਵਾਸਤੇ ਸੰਘਰਸ਼ ਛੇੜਿਆ ਹੋਇਆ। ਕੋਈ ਉਸ ਤੋਂ ਅਸੀਂ ਅੱਡ ਨਹੀਂ ਸੰਘਰਸ਼ ਛੇੜ ਰਹੇ, ਉਸ ਤੋਂ ਅਸੀਂ ਅੱਡ ਮੰਗਾਂ ਨਹੀਂ ਮੰਨ ਰਹੇ। ਜਿਹੜੀ ਇਹਨਾਂ ਨੇ ਸਾਡੇ ਨਾਲ ਕਿਸਾਨੇ ਬਾਰੇ ਐਮਐਸਪੀ ਗਰੰਟੀ ਕਾਨੂੰਨ ਦੇਣਾ, ਦੇਸ਼ ਦੀ ਕਿਸਾਨੀ ਦਾ ਸਮੂਹ ਕਰਜ਼ਾ ਮਾਫ ਕਰਨਾ, ਤੇ ਅਸੀਂ ਤਾਂ ਇਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜਿਹੜੇ ਤੁਸੀਂ ਵਾਅਦੇ ਕੀਤੇ ਆ ਸੱਤਾ 'ਚ ਬੈਠ ਕੇ ਜਾਂ ਸੱਤਾ ਤੋਂ ਬੈਠਣ ਤੋਂ ਪਹਿਲਾਂ, ਕਮ ਤੇ ਕਮ ਉਹਨਾਂ ਨੂੰ ਵਾਅਦਿਆਂ ਨੂੰ ਤਾਂ ਪੂਰਾ ਕਰੋ। ਅੰਨਦਾਤਾ ਹੈ, ਅੰਨਦਾਤਾ ਸੜਕਾਂ ਤੇ ਬੈਠਾ ਚੰਗਾ ਨਹੀਂ ਲੱਗਦਾ। ਤੁਸੀਂ ਸਾਡੇ ਨਾਲ ਵਾਅਦੇ ਕਰਕੇ ਹੁਣ ਸੱਤਾ ਦਾ ਸੁੱਖ ਭੋਗ ਕੇ ਜਿਹੜਾ ਹੈ ਸਾਡੇ ਨਾਲ ਇਹ ਵਤੀਰਾ ਕਰ ਰਹੇ ਹੋ, ਇਹ ਇਹ ਚੰਗਾ ਨਹੀਂ ਹੈਗਾ। ਤੁਸੀਂ ਅੰਨਦਾਤਾ ਦੀ ਰੋਟੀ ਖਾਂਦੇ ਹੋ। ਸਾਡੀ ਬੇਨਤੀ ਹੈ ਤੁਹਾਨੂੰ ਹੱਥ ਬੰਨ੍ਹ ਕੇ, ਸਿੱਧੀ ਤਰ੍ਹਾਂ ਮੰਨਣਾ ਤਾਂ ਮੰਨ ਜਾਓ, ਨਹੀਂ ਤਾਂ ਸੰਘਰਸ਼ ਹੋਰ ਤਿੱਖਾ ਹੋਏਗਾ। ਇਹਦੇ ਫਿਰ ਸਿੱਟੇ ਜਿਹੜੇ ਗੰਭੀਰ ਹੈ, ਇਹ ਸੈਂਟਰ ਨੂੰ ਭੁਗਤਣੇ ਪੈਣੇ ਹੈ। ਜਿਵੇਂ ਸਾਡਾ ਜਗਜੀਤ ਸਿੰਘ ਜੀ ਡੱਲੇਵਾਲ ਅੱਜ ਪੈਂਤੀਵੇਂ ਦਿਨ ਤੋਂ ਬਜ਼ੁਰਗ ਕਿਸਾਨ ਆਗੂ ਹੈ, ਦੇਸ਼ ਵਾਸਤੇ ਲੜ ਰਿਹਾ, ਕੋਈ ਉਹ ਆਪਣੇ ਘਰ ਦੀ ਲੜਾਈ ਨਹੀਂ ਲੜ ਰਿਹਾ। ਦੇਸ਼ ਦੀ ਕਿਸਾਨੀ ਨੂੰ, ਜਵਾਨੀ ਨੂੰ, ਨਸਲਾਂ ਨੂੰ, ਫਸਲਾਂ ਨੂੰ ਬਚਾਉਣ ਦੀ ਖਾਤਰ ਉਹ ਅੱਜ ਮਰਨ ਵਰਤ ਤੇ ਬੈਠਾ ਹੈ, ਉਹ ਆਪਣਾ ਮਰਨ ਵਰਤ ਤਾਂ ਹੀ ਖਤਮ ਕਰੇਗਾ ਜਦੋਂ ਸਾਡੀਆਂ ਮੰਗਾਂ ਤੇ ਗੌਰ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਅਤੇ ਕ੍ਰਿਸ਼ੀ ਮੰਤਰੀ ਭਾਰਤ ਸਰਕਾਰ ਉਹਨੂੰ ਉੱਥੋਂ ਚੱਕਣਗੇ, ਤਾਂ ਹੀ ਇਹ ਮਰਨ ਵਰਤ ਉੱਠੇਗਾ, ਨਹੀਂ ਤਾਂ ਉਸ ਉੱਥੋਂ ਉਹਦੀ ਡੈੱਡ ਬੋਡੀ ਹੀ ਜਾਏਗੀ। ਇਹ ਸਾਡੀਆਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਬੇਨਤੀਆਂ।
ਜਿਹੜਾ ਸਾਡੇ ਸੂਬਾ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਅੱਜ ਪੈਂਤੀਵਾਂ ਦਿਨ ਹੋ ਚੱਲਿਆ ਵੀ ਸਰਕਾਰਾਂ ਦੇ ਬਿਲਕੁਲ ਕੋਈ ਕੰਨ ਤੇ ਜੂੰ ਨਹੀਂ ਸਲਾ ਰਹੀ। ਅੱਜ ਜਿੱਥੇ ਪੰਜਾਬ ਦੁਖੀ ਹੈ, ਉੱਥੇ ਅੱਜ ਭਾਰਤ ਸਾਰਾ ਦੁਖੀ ਹੈ। ਇਸ ਕਰਕੇ ਜਿਹੜਾ ਜੋ ਵੀ ਕਾਰੋਬਾਰ ਹੈ ਉਹ ਕਿਸਾਨੀ ਤੇ ਹੈ। ਕੁਛ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਪਹਿਲਾਂ ਵੀ ਆਏ ਨੇ, ਉਹਨਾਂ ਨੇ ਇਹੀ ਗੱਲ ਕਹੀ ਸੀ, ਜੈ ਜਵਾਨ ਜੈ ਕਿਸਾਨ। ਅੱਜ ਕਿਸਾਨ ਪੈਂਤੀਵਾਂ ਦਿਨ ਹੋ ਗਿਆ, ਜਿਹੜਾ ਕਿਸਾਨ ਅੰਨ ਪੈਦਾ ਕਰਦਾ ਸੀ ਉਹ ਅੰਨ ਉਹਦਾ ਤਾਂ ਅੰਨ ਵੀ ਬੰਦ ਹੋ ਗਿਆ ਖਾਣ ਤੋਂ। ਜੇ ਸਰਕਾਰਾਂ ਹੁਣ ਵੀ ਨਹੀਂ ਕੁਛ ਕਿਸਾਨਾਂ ਬਾਰੇ ਸੋਚ ਰਹੀਆਂ ਨੇ, ਕਿਸਾਨ ਨੂੰ ਖਤਮ ਕਰਨ ਵਾਸਤੇ ਲੱਗੀਆਂ ਨੇ, ਹੁਣ ਕੁਛ ਨਹੀਂ ਬਣ ਸਕਦਾ। ਹੁਣ ਤਾਂ ਕਿਸਾਨ ਖਤਮ ਹੈ, ਮਜ਼ਦੂਰ ਖਤਮ ਹੈ।
ਖਨੌਰੀ ਬਾਰਡਰ ਪਰ ਹੁਣ ਸਥਿਤੀ ਕੈਸੀ ਬਣੀ ਵੀ ਹੈ ਖਨੌਰੀ ਬਾਰਡਰ ਤੇ?
ਖਨੌਰੀ ਬਾਰਡਰ ਤੇ ਜੀ ਬਹੁਤ ਜਨਤਾ ਪਹੁੰਚ ਰਹੀ, ਨਵੇਂ ਸਿਰੇ ਤੋਂ ਟੈਂਟ ਲੱਗ ਰਹੇ ਨੇ। ਹਰੇਕ ਜਥੇਬੰਦੀ ਆ, ਜਿਹੜੇ ਕੋਈ ਵੀ ਬੰਦਾ ਵੱਧ ਤੋਂ ਵੱਧ ਜੇ ਜਥੇਬੰਦੀਆਂ ਦੇ ਆਗੂ ਨਹੀਂ ਜਾ ਰਹੇ ਇੱਥੇ, ਤਾਂ ਜਥੇਬੰਦੀਆਂ ਬੰਦੇ ਜਿਹੜੇ ਮੋਤਬਰ ਬੰਦੇ ਨੇ ਉਹ ਵੀ ਜਾ ਰਹੇ ਨੇ। ਹਰ ਇੱਕ ਦੇ ਅੰਦਰ ਰਹਿਮਦਿਲੀ ਇਹੀ ਆ, ਜੇ ਅੱਜ ਡੱਲੇਵਾਲ ਨੂੰ ਕੁਝ ਹੋ ਚੱਲਿਆ ਤਾਂ ਸਾਡਾ ਕਿਸਾਨ ਖਤਮ ਹੋ ਚੱਲਿਆ।
ਅੱਜ ਬੰਦ ਦੇ ਸੱਦੇ ਨੂੰ ਲੈ ਕੇ ਕਿੰਨਾ ਕੁ ਪ- ਸਹਿਯੋਗ ਮਿਲ ਰਿਹਾ ਜੀ?
ਅੱਜ ਸਾਰੇ ਅਸੀਂ ਨਾ ਪੰਜਾਬ 'ਚ ਦੇਖ ਰਹੇ ਹਾਂ, ਵੱਧ ਤੇ ਵੱਧ ਸ਼ਹਿਰ ਵੀ ਲਾਲੜੂ ਮੰਡੀ ਹੈ ਸਾਡੀ ਸਾਰੀ ਬੰਦ ਹੈ, ਸਹਿਯੋਗ ਬਹੁਤ ਵੱਧ ਤੇ ਵੱਧ ਮਿਲ ਰਿਹਾ।
ਇਹ ਕੇਂਦਰ ਸਰਕਾਰ ਦਾ ਅੜੀਅਲ ਰਵ- ਰਵੱਈਆ ਟੁੱਟੇਗਾ ਅੱਜ?
ਅੱਜ ਟੁੱਟਣਾ ਚਾਹੀਦਾ, ਨਹੀਂ ਟੁੱਟੂਗਾ ਤਾਂ ਤੋੜਨਾ ਪਊਗਾ।
ਅੱਗੇ
ਜਿਵੇਂ ਅੱਜ ਕਿਸਾਨ, ਮਜ਼ਦੂਰ, ਰੇਹੜੀ ਫੜੀ ਜੋ ਵੀ ਹੈ, ਅੱਜ ਹਰੇਕ ਚੀਜ਼ ਕਿਸਾਨ ਦੇ ਉੱਤੇ ਚੱਲ ਰਹੀ ਹੈ। ਅੱਜ ਸਾਰੇ ਕਾਰੋਬਾਰ ਕਿਸਾਨੀ ਠੱਪ ਨੇ। ਇਹ ਤਾਂ ਦੇਸ਼ ਦੇ ਨਾਲ ਇੱਕ ਬਦਲੇ ਦੀ ਭਾਵਨਾ ਨਰਿੰਦਰ ਮੋਦੀ ਜੀ ਲੈ ਰਹੇ ਨੇ। ਇਹ ਬਦਲਾ ਦੇਖੋ, ਅੱਜ ਕਿਸਾਨ ਤਾਂ ਇੱਕ ਹੋ ਜੁੱਟ ਹੋ ਹੋ ਰਹੇ ਨੇ।
ਇਸ ਸੰਘਰਸ਼ ਕੇ ਦ- ਜਰੀਏ ਤੁਸੀਂ ਕੇਂਦਰ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕੇਂਦਰ ਸਰਕਾਰ ਨੂੰ ਇਹੀ ਕਹਾਂਗੇ, ਦੇਖੋ ਇਤਨ ਇੰਨਾ ਅੜੀਅਲ ਸੁਭਾਅ ਨਾ ਵਰਤੋ, ਕਿਉਂਕਿ ਤੁਸੀਂ ਉਹਨੂੰ ਵੀ ਦੇਖੋ ਜਿਹੜਾ ਅੱਜ ਪੈਂਤੀਵਾਂ ਦਿਨ ਹੋ ਗਏ ਭੁੱਖਣ ਭਾਣਾ ਬੈਠਾ, ਉਹਦੇ ਬਾਰੇ ਵੀ ਕੁਝ ਸੋਚਣਾ ਚਾਹੀਦਾ। ਮੈਂ ਇਹੀ ਗੱਲ ਕਹਾਂਗਾ ਵੀ ਸਰਕਾਰਾਂ ਨੂੰ ਸੋਚਣਾ ਚਾਹੀਦਾ।
ਅੱਜ ਤੁਸੀਂ ਰੇਲਵੇ ਟਰੈਕ ਘੇਰ ਕੇ ਬੈਠੇ ਹੋ, ਜੋ ਕਿਸਾਨੀ ਸੰਘਰਸ਼ ਚੱਲ ਰਿਹਾ ਪੰਜਾਬ ਦੇ ਸੱਦੇ ਮੁਤਾਬਕ ਵੀ ਅੱਜ ਪੰਜਾਬ ਬੰਦ ਹੈ, ਕਿੰਨਾ ਕੁ ਭਰਪੂਰ ਸਹਿਯੋਗ ਮਿਲਿਆ ਹੈ?
ਹਾਂਜੀ, ਬਹੁਤ ਜ਼ਿਆਦਾ।
ਅੱਜ ਤੁਸੀਂ ਰੇਲਵੇ ਟਰੈਕ ਬੰਦ ਕਰਕੇ ਕੋਈ ਰੇਲ ਆਈ ਹੈ?
ਨਹੀਂ ਜੀ, ਰੇਲਾਂ ਦੀ ਤਾਂ ਆਪਾਂ ਰੋਕਣੇ ਨੂੰ ਬੈਠੇ ਆ ਜੀ।
ਅੱਛਾ, ਮੁਕਮ ਅੱਛਾ ਜੀ, ਤੁਸੀਂ ਰੋਕ ਲੈਂਦੇ ਪੱਕਾ?
ਹਾਂ ਹਾਂ, ਰੋਕਦੇ। ਹਾਂ, ਪੱਕਾ। ਰੋਕੀ ਵੀ ਹੈ।
ਅੱਛਾ ਜੀ, ਅੱਛਾ ਜੀ।
ਹਾਂ ਹਾਂ।
ਹਾਂਜੀ ਸਰ ਜੀ, ਤੁਸੀਂ ਰੇਲਵੇ ਟਰੈਕ ਮੁਕੰਮਲ ਬੰਦ ਕੀਤਾ ਹੋਇਆ ਹੈ। ਅੱਜ ਕੀ ਕੋਈ ਰੇਲ ਪ੍ਰਸ਼ਾਸਨ ਵੱਲੋਂ ਕੋਈ ਗੱਲਬਾਤ ਰਹੀ, ਕਿਆ ਕੋਈ ਸੁਨੇਹਾ ਤੁਹਾਨੂੰ ਮਿਲਿਆ?
ਨਹੀਂ ਜੀ, ਅਸੀਂ ਤਾਂ ਰੇਲ ਰੋਕੂ ਬੈਠੇ ਹਾਂ ਜੀ।
ਅੱਛਾ, ਪੱਕੇ ਇਰਾਦੇ ਨਾਲ ਬੈਠੇ ਹੋ?
ਪੱਕੇ ਇਰਾਦੇ ਨਾਲ ਬੈਠੇ ਹਾਂ ਜੀ।
ਪੱਕਾ ਜੀ, ਵੀ ਰੇਲ ਕੋਈ ਲੰਘਣ ਨਹੀਂ ਦੇਣੀ?
ਹਾਂਜੀ। ਨਹੀਂ ਲੰਘਣ ਦੇਣੀ।
ਕਿਸਾਨਾਂ ਦਾ ਕਹਿਣਾ ਹੈ ਰੇਲ ਕੋਈ ਲੰਘਣ ਨਹੀਂ ਦੇਣੀ, ਅੱਜ ਪੱਕਾ ਸਾਡਾ ਮੋਰਚਾ ਲੱਗਿਆ ਹੋਇਆ ਹੈ।
ਸੱਤ।
ਰੇਲਵੇ ਟਰੈਕ ਰੋਕੀ ਬੈਠੇ ਹੋ ਜੋ ਪੰਜਾਬ ਸ- ਜੋ ਅੱਜ ਬੰਦ ਦਾ ਸੱਦਾ ਆਇਆ ਵਾ ਵੀ ਪੰਜਾਬ ਬੰਦ ਹੈ, ਕਿੰਨਾ ਕੁ ਭਰਪੂਰ ਸਹਿਯੋਗ ਮਿਲ ਰਿਹਾ ਹੈ?
ਭਰਪੂਰ ਦੇਖੋ ਜੀ, ਅੱਜ ਤੁਸੀਂ ਸਾਰੇ ਪੰਜਾਬ 'ਚ ਜਾਂ ਸਾਰੇ ਦੇਸ਼ ਵਿੱਚ ਆਪ ਪੱਤਰਕਾਰ ਤੁਸੀਂ ਤਾਂ ਜਾਣੋ ਜਾਣਾ, ਤੁਹਾਡੇ ਕੋਲ ਖਬਰਾਂ ਵੀ ਆ ਰਹੀਆਂ ਨੇ। ਅੱਜ ਬਹੁਤ ਸਹਿਯੋਗ ਮਿਲਿਆ, ਸ਼ਹਿਰ ਬੰਦ, ਰੇਲ ਟਰੈਕ ਬੰਦ, ਰੋਡ ਬੰਦ, ਅੱਜ ਸਾਰਾ ਬਹੁਤ ਤਕੜਾ ਸਹਿਯੋਗ ਮਿਲਿਆ ਕਿਸਾਨਾਂ ਨੂੰ।
ਅੱਜ ਹਲਕਾ ਡੇਰਾਬੱਸੀ ਵਿੱਚ
ਸਰ ਮਿਲਿਆ, ਤੁਸੀਂ ਦੇਖ ਰਹੇ, ਤੁਸੀਂ ਪਿੱਛੇ ਵੀ ਦੇਖ ਕੇ ਆਏ, ਬਹੁਤ।
ਕੇਂਦਰ ਸਰਕਾਰ ਦੇ ਅੜੀਅਲ ਸੁਭਾਅ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕੇਂਦਰ ਸਰਕਾਰ ਦਾ ਅਲੀਅਲ ਸੁਭਾਅ ਨਾ ਹੁੰਦਾ, ਅਸੀਂ ਕਿਸਾਨ ਅੰਨਦਾਤਾ ਸੜਕਾਂ ਤੇ ਬਹਿੰਦੇ, ਰੇਲ ਟਰੱਕਾਂ ਤੇ ਬਹਿੰਦੇ। ਇਹੀ ਤਾਂ ਮੋਦੀ ਦੀ ਖਾਸੀਅਤ ਆ ਜਿਹੜੀ ਅੱਜ ਅੰਨਦਾਤੇ ਨੂੰ ਸੜਕਾਂ ਤੇ ਬਿਠਾ ਕੇ ਆਪ ਦਿੱਲੀ ਦੇ ਏਸੀਆਂ 'ਚ ਬੈਠੇ ਆ।
ਜੋ ਸਿੱਧੂਪੁਰ ਕਿਸਾਨ ਜਥੇਬੰਦੀ ਦਾ ਸੂਬਾ ਪ੍ਰਧਾਨ ਹੈ ਜਗਜੀਤ ਡੱਲੇਵਾਲ ਜੀ, ਮਰਨ ਵਰਤੇ ਬੈਠੇ ਆ, ਉਹਨਾਂ ਦੀ ਸਥਿਤੀ ਇਸ ਵਕਤ ਕੀ ਹੈ?
ਉਹਨਾਂ ਦੀ ਸਥਿਤੀ ਜੀ ਬਸ ਬਹੁਤ ਡਾਊਨ ਹੋ ਚੁੱਕੀ ਹੈ, ਕਿਉਂਕਿ ਅੱਜ ਪੈਂਤੀਵਾਂ ਛੱਤੀਵਾਂ ਦਿਨ ਹੋ ਚੁੱਕਿਆ ਹੈ। ਤੁਸੀਂ ਦੇਖੋ ਵੀ ਜੇ ਅੰਨ ਖਾਏ ਨੂੰ ਪੈਂਤੀ ਦਿਨ ਹੋ ਜਾਏ ਤਾਂ ਸਥਿਤੀ ਆਪੋ ਤੁਸੀਂ ਜਾਣ ਜਾਣਾ, ਪੱਤਰਕਾਰ ਮੀਡੀਆ ਵਾਲੇ ਸਭ ਨੂੰ ਪਤਾ ਹੈ।
ਮਾਨਯੋਗ ਸੁਪਰੀਮ ਕੋਰਟ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਸੁਪਰੀਮ ਕੋਰਟ ਨੇ ਜੋ ਵੀ ਆਰਡਰ ਦਿੱਤੇ ਸੀ ਪੰਜਾਬ ਸਰਕਾਰ ਨੂੰ ਵੀ ਇਹਨੂੰ ਡੱਲੇਵਾਲ ਸਾਹਿਬ ਨੂੰ ਹਸਪਤਾਲ 'ਚ ਦਾਖਲ, ਇੱਕ ਪਾਸੇ ਤਾਂ ਉਹ ਰਹਿਮਦਿਲੀ ਕਰਦਾ ਕਿਸਾਨਾਂ ਤੇ, ਡੱਲੇਵਾਲ ਤੇ ਰਹਿਮਦਿਲੀ ਕਰਦਾ, ਦੂਜੇ ਪਾਸੇ ਉਹ ਪੰਜਾਬ ਸਰਕਾਰ ਨੂੰ ਕਹਿੰਦਾ ਜੇ ਤੇਰੇ ਕੋਲ ਨਹੀਂ ਚਾਰਾ ਚੱਲਦਾ ਤਾਂ ਮੈਂ ਸੈਂਟਰ ਨੂੰ ਆਰਡਰ ਕਰਾਂ। ਸੈਂਟਰ ਨੂੰ ਤਾਂ ਆਰਡਰ ਕਰਨਾ ਇਹੀ ਹੈ ਵੀ ਗੋਲੀ ਨਾਲ ਤੁਹਾਨੂੰ ਭਜਾਈਏ, ਪਰ ਨਹੀਂ, ਕਿਸਾਨ ਨਹੀਂ ਭੱਜਣਗੇ, ਜਾਨਾਂ ਆਪਣੀ ਦੇ ਦੇਣਗੇ। ਸਾਡੀਆਂ ਫਸਲਾਂ ਜਾਂ ਨਸਲਾਂ ਨੂੰ ਅਸੀਂ ਖਤਮ ਕਰਕੇ ਤਾਂ ਉੱਥੇ ਭੱਜ ਸਕਦੇ ਆ, ਪਰ ਐ ਨਹੀਂ ਭੱਜ ਸਕਦੇ।
ਇਹ ਤੁਸੀਂ ਮੋਰਚਾ ਅੱਗੇ ਵੀ ਜਾਰੀ ਰੱਖੋਗੇ?
ਜਾਰੀ ਰਹਾਂਗੇ, ਮੋਰਚਾ ਜਿੱਤ ਕੇ ਜਾਵਾਂਗੇ, ਚਾਹੇ ਮਰ ਜਾਣ ਜਾਂ ਤਾਂ ਅਸੀਂ ਜਿਉਂਦੇ ਰਹਿਣਗੇ ਜਾਂ ਸਾਡਾ ਜਿਉਂਦੇ ਰਹਿਣਗੇ।
ਅੱਜ ਦੇ ਸੰਘਰਸ਼ ਨੂੰ ਵੇਖ ਕੇ ਕਿਹਾ ਕੇਂਦਰ ਸਰਕਾਰ ਦਾ ਅੜੀ- ਅੜੀਅਲ ਸੁਭਾਅ?
ਮੋਰਚਾ ਕੇਂਦਰ ਸਰਕਾਰ ਦੀ ਨਾਸਾਂ 'ਚ ਧੂੜੀ ਆਈ ਹੈ ਅੱਜ ਦੇਖ ਕੇ ਸਾਰੇ ਭਾਰਤ ਨੂੰ, ਪੰਜਾਬ ਨੂੰ। ਅੱਜ ਤਾਂ ਕੇਂਦਰ ਸਰਕਾਰ ਸਿਰਫ ਤਾਂ ਸਿਰਫ ਸੂਬਿਆਂ ਤੇ ਗੇਰਦੀ ਆ ਵੀ ਅਸੀਂ ਖਹਿੜਾ ਛਟਾਈਏ, ਸੂਬਿਆਂ ਤੇ ਕਹਿੰਦੀ ਐਮਐਸਪੀ ਸੂਬੇ ਦੇਣ, ਪਰ ਨਹੀਂ, ਜੇ ਪਹਿਲਾਂ ਸੈਂਟਰ ਸਰਕਾਰ ਦੇ ਰਹੀ ਆ, ਚਲੋ ਆਪਾਂ ਮੰਨਦੇ ਆ ਸੂਬੇ ਦੇਣ, ਸਾਨੂੰ ਐਮਐਸਪੀ ਚਾਹੀਦੀ ਆ।
ਤੇਰਾਂ ਚੌਦਾਂ ਫਸਲਾਂ ਤੇ ਐਮਐਸਪੀ ਪਹਿਲਾਂ ਪੰਜਾਬ ਸਰਕਾਰ ਨੇ ਵੀ ਕਹੀ ਤੀ ਅਸੀਂ ਐਮਐਸਪੀ ਦੇਂਗੇ, ਉਹ ਵੀ ਪੱਲਾ ਝਾੜ ਰਹੇ, ਅੱਜ ਸੈਂਟਰ ਵੀ ਪੱਲਾ ਝਾੜ ਰਿਹਾ।
ਤੁਸੀਂ ਮਜਬੂਰ ਹੋ ਅੱਜ ਸੜਕਾਂ ਤੇ ਬੈਠਣ।
ਅਸੀਂ ਮਜਬੂਰ ਹਾਂ, ਮਰਨ ਤੇ ਮਜਬੂਰ ਹਾਂ। ਸਾਡੇ ਸੂਬਾ ਪ੍ਰਧਾਨ ਡੱਲੇਵਾਲ ਜੀ ਅੱਜ ਪੈਂਤੀਵਾਂ ਦਿਨ ਹੋ ਚੱਲਿਆ। ਤੁਸੀਂ ਦੇਖੋ, ਦੋ ਦਿਨ ਭੁੱਖਾ ਰਹਿ ਸਕਦਾ ਬੰਦਾ, ਉਹ ਅੱਜ ਉਹਨੂੰ ਪੈਂਤੀ ਦਿਨ ਹੋ ਗਏ, ਅੱਜ ਉਹ ਬਹੁਤ ਗੰਭੀਰ ਹਾਲਤ 'ਚ ਹੈ।
ਅੱਜ ਤੁਸੀਂ ਰੇਲਵੇ ਟਰੈਕ ਇਸੀ ਕਰਕੇ ਘੇਰੀ ਬੈਠੇ ਹੋ?
ਹਾਂ ਜੀ, ਅਸੀਂ ਬੈਠੇ ਹਾਂ।